ਪਹਿਲੀ ਤੇ ਗੱਲ ਆ, ਅਸੀਂ ਖੁਦ ਧਰਮੀ ਆ ਤੇ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਨੂੰ ਬਖੂਬੀ ਆਉਂਦਾ। ਉਹਦੇ ਲਈ ਸਾਨੂੰ ਕੋਈ ਪ੍ਰੂਫ ਜਾਂ ਸਬੂਤ ਦੇਣ ਦੀ ਲੋੜ ਨਹੀਂ, ਸਾਡਾ ਪਿੱਠ ਤੇ ਇਤਿਹਾਸ ਖੜਾ। ਜੇ ਕਦੇ ਹਿੰਦੂ ਧਰਮ ਦੇ ਵਿੱਚ ਕਿਸੇ ਨੇ ਆਪ ਦੀ ਸੱਤਾ ਦੀ ਤਾਕਤ ਦੇ ਵਿੱਚ ਕੋਈ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਿੱਖ ਉੱਥੇ ਬੋਲੇ ਆ। ਔਰ ਰੀਸੈਂਟਲੀ ਅਗਰ ਮੁਸਲਮਾਨ ਭਰਾਵਾਂ ਦੇ ਨਾਲ ਧੱਕਾ ਹੁੰਦਾ ਦਿਸਿਆ ਸਾਨੂੰ ਤਾਂ ਆਪਾਂ ਉੱਥੇ ਖੜੇ ਆ ਨਾਲ। ਜੇ ਕਿਸੇ ਹਿੰਦੂ ਨਾਲ ਹੁੰਦਾ ਤਾਂ ਅਸੀਂ ਉੱਥੇ ਖੜੇ ਆ। ਤੇ ਸਿੱਖ ਆਪ ਦੇ ਹੱਕਾਂ ਦੇ ਲਈ ਤਾਂ ਜਦੋਂ ਦੇ ਜੰਮੇ ਉਦੋਂ ਦੇ ਲੜਦੇ ਪਏ ਆ, ਤੇ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਤੇ ਕਦੇ ਵੀ ਨਹੀਂ ਹੋ ਸਕਦੇ। ਪਰ ਹਾਂ, ਇਹ ਜਿਹੜਾ ਧਰਮ ਦਾ ਵਿਸ਼ਾ ਹੁੰਦਾ ਉਹ ਸੀਰੀਅਸ ਹੁੰਦਾ, ਉਹਦੇ ਵਿੱਚ ਗੰਭੀਰਤਾ ਹੁੰਦੀ ਆ। ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਵੀ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ, ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ। ਇਹਦੀ ਕੋਈ ਇੱਕ ਵੀਡੀਓ ਨਹੀਂ ਹੈਗੀ, ਹਜ਼ਾਰਾਂ ਐਵੀਡੈਂਸ ਨੇ। ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ। ਜਦੋਂ ਦਾ ਇਹ ਛੱਟ ਪੂਜਾ ਦਾ ਸਿਸਟਮ ਪਿਛਲੇ ਪੰਜ ਸੱਤ ਸਾਲ ਤੋਂ ਲਗਾਤਾਰ ਜ਼ਿਆਦਾ ਵਧਿਆ ਹੋਇਆ ਆ। ਕੋਈ ਆਪਣਾ ਧਾਰਮਿਕ ਅਕੀਦਾ ਮਨਾਵੇ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਸੱਟ ਮਾਰੀ ਜਾਵੇ। ਸਾਡਾ ਇਹ ਖਦਸ਼ਾ ਆ ਵੀ ਇਹ ਸਾਰੀਆਂ ਚੀਜ਼ਾਂ ਜਾਣਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਧਲਾ ਕਰਨ ਦੇ ਲਈ ਇੱਥੇ ਧੱਕੇ ਨਾਲ ਕਰਵਾਈਆਂ ਜਾਂਦੀਆਂ ਪਈਆਂ ਐ। ਇਹ ਨਹੀਂ ਕਿ ਸੱਜਿਆ ਅੱਜ ਸਰਕਾਰ ਨੂੰ ਅਸੀਂ ਦੱਸਣਾ ਤੇ ਸਰਕਾਰ ਨੂੰ ਨਹੀਂ ਦੀਂਦਾ। ਜਦੋਂ ਸਰਕਾਰਾਂ ਦੇ ਨੁਮਾਇੰਦੇ ਸਟੇਟਮੈਂਟਾਂ ਦਿੰਦੇ ਵੀ ਪੰਜਾਬ 'ਚ ਤੁਰੀ ਜਾਂਦੀ ਕੀੜੀ ਵੀ ਦੀਂਦੀ ਆ, ਤੇ ਇਹਦਾ ਮਤਲਬ ਪਤਾ ਉਹਨਾਂ ਨੂੰ ਸਭ ਹੈ। ਅਸੀਂ ਇੱਥੇ ਸਿਰਫ ਇਸ ਕਰਕੇ ਦੱਸਣ ਆਏ ਆ ਵੀ ਦੀਂਦਾ ਸਾਨੂੰ ਵੀ ਸਭ ਕੁਝ ਹੈ। ਜੇ ਸਰਕਾਰ ਅੱਜ ਸਮੇਂ ਸਿਰ ਰਹਿੰਦੇ ਕੋਈ ਇਹਦੇ ਤੇ ਕੋਈ ਠੋਸ ਕਦਮ ਨਹੀਂ ਚੱਕਦੀ, ਕੋਈ ਢੰਗ ਤਰੀਕਾ ਹਰ ਚੀਜ਼ ਦਾ, ਸਿੱਖ, ਹਿੰਦੂ, ਮੁਸਲਮਾਨ ਸਾਰੇ ਹੀ ਆਪਣੇ ਧਾਰਮਿਕ ਅਕੀਦੇ ਮਨਾਉਂਦੇ ਆ। ਇਹੀ ਸਰਕਾਰਾਂ, ਇਹੀ ਪ੍ਰਸ਼ਾਸਨ ਬਕਾਇਦਾ ਨਾਲ ਤੁਰਦਾ ਆ, ਸਪੇਸ ਦਿੰਦਾ ਆ, ਜਗ੍ਹਾ ਤੈਅ ਹੁੰਦੀ ਆ, ਢੰਗ ਤਰੀਕਾ ਤੈਅ ਹੁੰਦਾ। ਨਗਰ ਕੀਰਤਨ ਨਿਕਲਦੇ ਆ, ਹਫਤਾ ਹਫਤਾ ਮੀਟਿੰਗਾਂ ਚੱਲਦੀਆਂ ਪੁਲਿਸ ਵਾਲਿਆਂ ਦੇ ਨਾਲ। ਹਾਲਾਂਕਿ ਉੱਥੇ ਬੰਦਾ ਹੋਊਗਾ ਵੱਧ ਤੋਂ ਵੱਧ ਦੋ ਸੌ, ਪੰਜ ਸੌ, ਸੱਤ ਸੌ, ਜਿਹੜਾ ਸ਼ਹਿਰਦਾਰੀ ਦਾ ਹੀ ਆ, ਸ਼ਹਿਰ ਦਾ ਹੀ ਰਹਿਣ ਵਾਲਾ, ਜਿਹਨੂੰ ਸਾਰੇ ਜਾਣਦੇ ਆ ਇੱਕ ਦੂਜੇ ਨੂੰ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ। ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਾਣ, ਕੋਈ ਸ਼ਰਾਰਤ ਕਰ ਜਾਣ, ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇਬਾਜ਼ੀ ਕਰ ਜਾਣ, ਉਹਨਾਂ ਤੇ ਕੋਈ ਪਰਚਾ ਨਹੀਂ, ਕੋਈ ਗੱਲ ਨਹੀਂ। ਹਰਜਿੰਦਰ ਸਿੰਘ ਹੁਣਾਂ ਨੇ ਹੁਣੇ ਕਿਹਾ ਵੀ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ, ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ, ਕਿੰਨਿਆਂ ਤੇ ਪਰਚਾ ਹੋਇਆ? ਤੇ ਕੀ ਤੁਸੀਂ ਸਾਰੇ ਮੀਡੀਆ ਵਾਲੇ ਇਸ ਗੱਲ ਦੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚੱਕ ਕੇ ਸਣੇ ਟੱਬਰ ਅੰਦਰ ਨਾ ਕੀਤਾ ਹੁੰਦਾ? ਤਾਂ ਇਹਦਾ ਮਤਲਬ ਸਰਕਾਰ ਦੀ ਮਨਸ਼ਾ ਗਲਤ ਹੈ। ਉਹ ਨਹੀਂ ਚਾਹੁੰਦੇ ਇਹਨਾਂ ਚੀਜ਼ਾਂ ਨੂੰ ਰੋਕ ਲਾਉਣੀ। ਉਹ ਚਾਹੁੰਦੇ ਆ ਵੀ ਜਿਹੜਾ ਕੰਮ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਕਰੇ ਨਾ, ਤੇ ਲੋਕ ਆਪਸ ਵਿੱਚ ਹੱਥੋਂ ਪਾਈ ਹੋਣ ਤੇ ਉਹ ਸਿੱਖਾਂ ਦੇ ਸਿਰ ਕੋਈ ਇਲਜ਼ਾਮ ਮੜਨ ਕਿ ਇਹ ਜੀ ਭਈਆਂ ਨੂੰ ਚੰਗਾ ਮਾੜਾ ਕਹਿੰਦੇ ਆ।
ਜਦ ਕਿ ਇਦਾਂ ਦੀ ਗੱਲ ਨਹੀਂ। ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਆ, ਜਿੱਥੇ ਪੂਰੀ ਦੁਨੀਆ ਜਾਣਦੀ ਪਈ ਲੋਕ ਬੜੇ ਸੁਹਿਰਦ ਹੁੰਦੇ ਆ, ਉਹ ਗੰਧਲਾ ਨਾ ਹੋਵੇ, ਉਹਦੇ ਅੰਦਰ ਕੋਈ ਇਦਾਂ ਦੀ ਗੱਲ ਨਾ ਵਾਪਰੇ ਜਿਹੜੀ ਕੋਈ ਅਣਸੁਖਾਣੀ ਹੋਵੇ। ਉਹ ਸਮੇਂ ਰਹਿੰਦੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਚਾਹੀਦਾ।
ਤੁਸੀਂ ਦੱਸ ਰਹੇ ਹੋ ਕਈ ਸਾਲਾਂ ਤੋਂ ਇਸ ਇਦਾਂ ਹੀ ਕਰਦੇ ਆ ਰਹੇ, ਅਸ਼ਲੀਲ ਗਾਣੇ ਲਾਉਂਦੇ, ਅਸ਼ਲੀਲ ਇਸ਼ਾਰੇ ਕਰਦੇ ਆ। ਇਸ ਸਾਲ ਹੀ ਤੁਸੀਂ ਕਿਉਂ ਕੰਪਲੇਂਟ ਦਿੱਤੀ? ਪਹਿਲਾਂ ਵੀ ਤੁਸੀਂ ਦੇ ਰਹੇ ਸੀ ਨਾਲ ਹੀ, ਸ਼ਾਇਦ ਫਿਰ ਦੁਬਾਰਾ ਨਾ ਹੁੰਦਾ ਇਦਾਂ।
ਪਹਿਲਾਂ ਪਹਿਲਾਂ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪੱਧਰ ਦੇ ਉੱਤੇ ਗੱਲਬਾਤ ਚੱਕਦੇ ਰਹੇ, ਰੱਖਦੇ ਰਹੇ, ਹਮੇਸ਼ਾ ਗੱਲ ਕਰਦੇ ਰਹੇ ਹਾਂ। ਇਸ ਵਾਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਦੇਣ ਜਾ ਰਹੇ ਹਾਂ ਅਸੀਂ।
ਹੂੰ
ਇਸ ਤੋਂ ਪਹਿਲਾਂ ਵੀ ਅਸੀਂ ਜਿੰਨੀ ਅਪਰੋਚ, ਕਿਉਂਕਿ ਕੋਈ ਵੀ ਗੱਲ ਯਕਦਮ ਨਹੀਂ ਨਾ ਵੱਧਦੀ, ਕੋਈ ਬਿਮਾਰੀ ਕੋਈ ਰੋਗ ਜਿਹੜਾ ਹੁੰਦਾ, ਇਹ ਤੁਸੀਂ ਪੈਂਦੀ ਸੱਟੇ ਤੋਂ ਕੈਂਸਰ ਦੀ ਦਵਾਈ ਨਹੀਂ ਨਾ ਖਾਣ ਲੱਗ ਪਓਗੇ। ਜੇ ਪਹਿਲੇ ਦਿਨ ਬੁਖਾਰ ਹੋਇਆ ਤਾਂ ਬੁਖਾਰ ਦਾ ਇਲਾਜ ਕਰੋਗੇ ਨਾ। ਜਦੋਂ ਇਹਦੀ ਸ਼ੁਰੂਆਤ ਹੋਈ ਤੇ ਉਸ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਸਾਡੇ ਸੰਪਰਕ 'ਚ ਲੋਕ ਸੀ, ਅਸੀਂ ਬਕਾਇਦਾ ਪਹਿਲਾਂ ਉਹਨਾਂ ਨਾਲ ਡਾਇਰੈਕਟ ਡਾਇਲੋਗ ਖੋਲਿਆ ਆ, ਲੋਕਾਂ ਨਾਲ ਡਾਇਰੈਕਟ ਡਾਇਲੋਗ ਖੋਲਿਆ ਆ।
ਅੱਛਾ, ਲੋਕਾਂ ਨਾਲ ਪਹਿਲਾਂ ਗੱਲਬਾਤ ਕੀਤੀ ਸੀ, ਪ੍ਰਸ਼ਾਸਨ ਨੂੰ ਹੁਣ ਦੇ ਰਹੇ ਕੰਪਲੇਂਟ।
ਇਨਫੈਕਟ ਹੁਣ ਵੀ ਜਿਹੜੇ ਲੋਕ ਸਾਡੇ ਸੰਪਰਕ 'ਚ ਉਹਨਾਂ ਨੂੰ ਵੀ ਕਹਿ ਰਹੇ, ਅਸੀਂ ਸਮਝਾ ਰਹੇ ਹਾਂ ਭਈ ਤੁਸੀਂ ਆਪਣਾ ਜਲੂਸ ਆਪ ਨਾ ਕੱਢੋ। ਇਹ ਜਿਹੜਾ ਧਰਮ ਹੁੰਦਾ ਆ ਉਹ ਰਿਸਪੈਕਟ ਦਾ ਇੱਕ ਮੁੱਦਾ ਹੁੰਦਾ, ਤੁਸੀਂ ਉਹਨੂੰ ਇਸ ਕਦਰ ਨਾ ਉਹਦਾ ਰੂਪਰੇਖਾ ਬਣਾਓ ਕਿ ਉਹ 'ਚ ਡਿਸਰਿਸਪੈਕਟ ਹੋਵੇ ਤੁਹਾਡੀ।
ਅੱਜ ਦੀ ਡੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਤੇ ਉਸ ਤੋਂ ਬਾਅਦ ਪਹਿਲੇ ਜਿਹੜਾ ਪਥਰਾਵ ਹੋਇਆ ਸਟੇਸ਼ਨ ਤੇ, ਆਰਪੀਐਫ ਥਾਣਾ ਮੌਜੂਦ ਉੱਥੇ ਸਟੇਸ਼ਨ ਦੇ ਉੱਤੇ ਹੀ ਹੈ, ਉਹਦਾ ਅਪਡੇਟ ਜਾਣੋਗੇ ਤੁਸੀਂ, ਕਿੰਨੇ ਦੇ ਪਰਚਾ ਹੋਇਆ, ਕਿੰਨੇ ਦਾ ਨਹੀਂ ਹੋਇਆ?
ਬਿਲਕੁਲ ਜਾਵਾਂਗੇ ਤਾਂ ਪੁੱਛਾਂਗੇ ਜ਼ਰੂਰ।
ਅੱਛਾ, ਇਹ ਪਹਿਲੀ ਲਿਖਤੀ ਕੰਪਲੇਂਟ ਆ ਤੁਹਾਡੀ ਕਿ ਪਹਿਲਾਂ ਵੀ ਦਿੱਤੀ ਸੀ ਕੋਈ ਇਸ ਖਿਲਾਫ ਕੰਪਲੇਂਟ?
ਨਹੀਂ, ਇਹ ਅੱਜ ਪਹਿਲੀ ਹੈ ਜੀ, ਇਹ ਪਹਿਲੀ।
ਅੱਜ ਪਹਿਲੀ ਹੈ।
ਆਪਾਂ ਇਹਨੂੰ ਵਾਈਂਡ ਅਪ ਕਰ ਲਈਏ ਕਿਉਂਕਿ ਅੰਦਰ ਟਾਈਮ ਲਿਆ ਹੋਇਆ।
ਠੀਕ ਹੈ ਜੀ। ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ